delhi ਸ਼ਰਾਬ ਘੋਟਾਲੇ ਨਾਲ ਜੁੜੀ ਵੱਡੀ ਖਬਰ। ਸੁਪਰੀਮ ਕੋਰਟ ਤੋਂ Sanjay Singh ਨੂੰ ਮਿਲੀ ਜ਼ਮਾਨਤ। ਈਡੀ ਨੇ ਜ਼ਮਾਨਤ ਦਾ ਨਹੀਂ ਕੀਤਾ ਵਿਰੋਧ। ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਆਪ ਨੇਤਾ Sanjay Singh ਨੂੰ ਜ਼ਮਾਨਤ ਦੇ ਦਿੱਤੀ ਹੈ। Sanjay Singh ਨੂੰ ਮਨੀ ਲਾਂਡਰਿੰਗ ਮਾਮਲੇ 'ਚ ਪਿਛਲੇ ਸਾਲ 4 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸਾਲ ਜਨਵਰੀ ਵਿੱਚ ਈਡੀ ਨੇ delhi ਸ਼ਰਾਬ ਘੋਟਾਲੇ ਦੇ ਮਾਮਲੇ ਵਿੱਚ ਆਪਣੀ ਚਾਰਜਸ਼ੀਟ ਵਿੱਚ Sanjay Singh ਦਾ ਨਾਮ ਸ਼ਾਮਿਲ ਕੀਤਾ ਸੀ। 4 ਅਕਤੂਬਰ 2023 Sanjay Singh ਦੇ ਘਰ ਛਾਪੇਮਾਰੀ ਪਿੱਛੋਂ ਕੀਤੀ ਸੀ ਗ੍ਰਿਫਤਾਰੀ। 5 ਅਕਤੂਬਰ 2023 delhi ਦੀ ਟਾਊਨ ਐਵਨਿਊ ਕੋਰਟ 'ਚ ਕੀਤਾ ਪੇਸ਼, ਈਡੀ ਨੂੰ ਮਿਲਿਆ 10 ਦਿਨ ਦਾ ਰਿਮਾਂਡ। 10 ਅਕਤੂਬਰ 2023 Sanjay Singh ਦੀ ਮੁੜ ਪੇਸ਼ੀ, ਈਡੀ ਨੂੰ ਮਿਲਿਆ 3 ਦਿਨਾਂ ਦਾ ਹੋਰ ਰਿਮਾਂਡ। 13 ਅਕਤੂਬਰ 2023 Sanjay Singh ਨੂੰ ਅਦਾਲਤ ਨੇ ਨਿਆਇਕ ਹਿਰਾਸਤ ਤੇ ਭੇਜਿਆ। Sanjay Singh ਨੇ ਇਸ ਨੂੰ ਲੈ ਕੇ ਕਾਫੀ ਹੰਗਾਮਾ ਕੀਤਾ ਸੀ। ਦਰਅਸਲ ਮਈ 'ਚ Sanjay Singh ਨੇ ਦਾਅਵਾ ਕੀਤਾ ਸੀ ਕਿ ਈਡੀ ਨੇ ਗਲਤੀ ਨਾਲ ਉਹਨਾਂ ਦਾ ਨਾਂ ਜੋੜ ਲਿਆ। ਈਡੀ ਨੇ ਜਵਾਬ ਦਿੱਤਾ ਕਿ ਸਾਡੀ ਚਾਰਜ ਸ਼ੀਟ 'ਚ 4 ਥਾਵਾਂ ਤੇ Sanjay Singh ਦਾ ਨਾਂ ਲਿਖਿਆ ਗਿਆ। ਇਹਨਾਂ ਵਿੱਚੋਂ 3 ਥਾਵਾਂ ਤੇ ਨਾਮ ਦੀ ਸਪੈਲਿੰਗ ਸਹੀ ਹੈ, ਸਿਰਫ ਇੱਕ ਥਾਂ ਤੇ ਟਾਈਪਿੰਗ ਦੀ ਗਲਤੀ ਸੀ, ਜਿਸ ਤੋਂ ਬਾਅਦ ਈਡੀ ਨੇ Sanjay Singh ਨੂੰ ਮੀਡੀਆ 'ਚ ਬਿਆਨ ਨਾ ਦੇਣ ਦੀ ਸਲਾਹ ਦਿੱਤੀ ਸੀ, ਕਿਉਂਕਿ ਮਾਮਲਾ ਅਦਾਲਤ 'ਚ ਵਿਚਾਰ ਅਧੀਨ ਹੈ। ਉੱਥੇ ਹੀ ਹੁਣ ਸੁਪਰੀਮ ਕੋਰਟ ਨੇ ਸੁਣਵਾਈ ਦੇ ਦੌਰਾਨ ਈਡੀ ਨੂੰ ਸਵਾਲ ਕੀਤਾ ਕਿ Sanjay Singh ਨੂੰ ਹੋਰ ਜ਼ਿਆਦਾ ਜੇਲ੍ਹ ਵਿੱਚ ਰੱਖੇ ਜਾਣ ਦੀ ਜ਼ਰੂਰਤ ਹੈ। ਕੋਰਟ ਨੇ ਇਹ ਵੀ ਕਿਹਾ ਕਿ ਸਾਨੂੰ ਇਹ ਵੀ ਦੇਖਣਾ ਹੋਵੇਗਾ ਕਿ ਗਵਾਹਾਂ ਦੇ ਸਾਹਮਣੇ ਉਹਨਾਂ ਦੇ ਬਿਆਨ ਹੋਣ। 6 ਮਹੀਨੇ ਤੱਕ ਉਹ ਜੇਲ੍ਹ 'ਚ ਰਹੇ। ਈਡੀ ਨੇ ਅਦਾਲਤ ਨੂੰ ਕਿਹਾ ਕਿ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਇਸ ਦੇ ਬਾਅਦ ਅਦਾਲਤ ਨੇ Sanjay Singh ਨੂੰ ਜ਼ਮਾਨਤ ਦੇਣ ਦਾ ਫੈਸਲਾ ਸੁਣਾਇਆ। ਦੱਸਦੀ ਕਿ ਜਿੱਥੇ ਇੱਕ ਪਾਸੇ arvind kejriwal ਦੇ ਜੇਲ੍ਹ ਜਾਣ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਵਰਕਰ ਪਰੇਸ਼ਾਨ ਹਨ, ਉੱਥੇ ਹੀ Sanjay Singh ਦੇ ਬਾਹਰ ਆਉਣ ਨਾਲ ਵੱਡੀ ਰਾਹਤ ਵੀ ਮਿਲੀ ਹੈ। delhi ਸ਼ਰਾਬ ਘੋਟਾਲੇ ਨਾਲ ਜੁੜੀ ਵੱਡੀ ਖਬਰ। ਸੁਪਰੀਮ ਕੋਰਟ ਤੋਂ Sanjay Singh ਨੂੰ ਮਿਲੀ ਜ਼ਮਾਨਤ। ਈਡੀ ਨੇ ਜ਼ਮਾਨਤ ਦਾ ਨਹੀਂ ਕੀਤਾ ਵਿਰੋਧ। ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਆਪ ਨੇਤਾ Sanjay Singh ਨੂੰ ਜ਼ਮਾਨਤ ਦੇ ਦਿੱਤੀ ਹੈ। Sanjay Singh ਨੂੰ ਮਨੀ ਲਾਂਡਰਿੰਗ ਮਾਮਲੇ 'ਚ ਪਿਛਲੇ ਸਾਲ 4 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸਾਲ ਜਨਵਰੀ ਵਿੱਚ ਈਡੀ ਨੇ delhi ਸ਼ਰਾਬ ਘੋਟਾਲੇ ਦੇ ਮਾਮਲੇ ਵਿੱਚ ਆਪਣੀ ਚਾਰਜਸ਼ੀਟ ਵਿੱਚ Sanjay Singh ਦਾ ਨਾਮ ਸ਼ਾਮਿਲ ਕੀਤਾ ਸੀ। 4 ਅਕਤੂਬਰ 2023 Sanjay Singh ਦੇ ਘਰ ਛਾਪੇਮਾਰੀ ਪਿੱਛੋਂ ਕੀਤੀ ਸੀ ਗ੍ਰਿਫਤਾਰੀ। 5 ਅਕਤੂਬਰ 2023 delhi ਦੀ ਟਾਊਨ ਐਵਨਿਊ ਕੋਰਟ 'ਚ ਕੀਤਾ ਪੇਸ਼, ਈਡੀ ਨੂੰ ਮਿਲਿਆ 10 ਦਿਨ ਦਾ ਰਿਮਾਂਡ।
10 ਅਕਤੂਬਰ 2023 ਸੰਜੇ ਸਿੰਘ ਦੀ ਮੁੜ ਪੇਸ਼ੀ, ਈਡੀ ਨੂੰ ਮਿਲਿਆ 3 ਦਿਨਾਂ ਦਾ ਹੋਰ ਰਿਮਾਂਡ। 13 ਅਕਤੂਬਰ 2023 ਸੰਜੇ ਸਿੰਘ ਨੂੰ ਅਦਾਲਤ ਨੇ ਨਿਆਇਕ ਹਿਰਾਸਤ ਤੇ ਭੇਜਿਆ। ਸੰਜੇ ਸਿੰਘ ਨੇ ਇਸ ਨੂੰ ਲੈ ਕੇ ਕਾਫੀ ਹੰਗਾਮਾ ਕੀਤਾ ਸੀ। ਦਰਅਸਲ ਮਈ 'ਚ ਸੰਜੇ ਸਿੰਘ ਨੇ ਦਾਅਵਾ ਕੀਤਾ ਸੀ ਕਿ ਈਡੀ ਨੇ ਗਲਤੀ ਨਾਲ ਉਹਨਾਂ ਦਾ ਨਾਂ ਜੋੜ ਲਿਆ। ਈਡੀ ਨੇ ਜਵਾਬ ਦਿੱਤਾ ਕਿ ਸਾਡੀ ਚਾਰਜ ਸ਼ੀਟ 'ਚ 4 ਥਾਵਾਂ ਤੇ ਸੰਜੇ ਸਿੰਘ ਦਾ ਨਾਂ ਲਿਖਿਆ ਗਿਆ। ਇਹਨਾਂ ਵਿੱਚੋਂ 3 ਥਾਵਾਂ ਤੇ ਨਾਮ ਦੀ ਸਪੈਲਿੰਗ ਸਹੀ ਹੈ, ਸਿਰਫ ਇੱਕ ਥਾਂ ਤੇ ਟਾਈਪਿੰਗ ਦੀ ਗਲਤੀ ਸੀ, ਜਿਸ ਤੋਂ ਬਾਅਦ ਈਡੀ ਨੇ ਸੰਜੇ ਸਿੰਘ ਨੂੰ ਮੀਡੀਆ 'ਚ ਬਿਆਨ ਨਾ ਦੇਣ ਦੀ ਸਲਾਹ ਦਿੱਤੀ ਸੀ, ਕਿਉਂਕਿ ਮਾਮਲਾ ਅਦਾਲਤ 'ਚ ਵਿਚਾਰ ਅਧੀਨ ਹੈ। ਉੱਥੇ ਹੀ ਹੁਣ ਸੁਪਰੀਮ ਕੋਰਟ ਨੇ ਸੁਣਵਾਈ ਦੇ ਦੌਰਾਨ ਈਡੀ ਨੂੰ ਸਵਾਲ ਕੀਤਾ ਕਿ ਸੰਜੇ ਸਿੰਘ ਨੂੰ ਹੋਰ ਜ਼ਿਆਦਾ ਜੇਲ੍ਹ ਵਿੱਚ ਰੱਖੇ ਜਾਣ ਦੀ ਜ਼ਰੂਰਤ ਹੈ। ਕੋਰਟ ਨੇ ਇਹ ਵੀ ਕਿਹਾ ਕਿ ਸਾਨੂੰ ਇਹ ਵੀ ਦੇਖਣਾ ਹੋਵੇਗਾ ਕਿ ਗਵਾਹਾਂ ਦੇ ਸਾਹਮਣੇ ਉਹਨਾਂ ਦੇ ਬਿਆਨ ਹੋਣ। 6 ਮਹੀਨੇ ਤੱਕ ਉਹ ਜੇਲ੍ਹ 'ਚ ਰਹੇ। ਈਡੀ ਨੇ ਅਦਾਲਤ ਨੂੰ ਕਿਹਾ ਕਿ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਇਸ ਦੇ ਬਾਅਦ ਅਦਾਲਤ ਨੇ ਸੰਜੇ ਸਿੰਘ ਨੂੰ ਜ਼ਮਾਨਤ ਦੇਣ ਦਾ ਫੈਸਲਾ ਸੁਣਾਇਆ। ਦੱਸਦੀ ਕਿ ਜਿੱਥੇ ਇੱਕ ਪਾਸੇ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਵਰਕਰ ਪਰੇਸ਼ਾਨ ਹਨ, ਉੱਥੇ ਹੀ ਸੰਜੇ ਸਿੰਘ ਦੇ ਬਾਹਰ ਆਉਣ ਨਾਲ ਵੱਡੀ ਰਾਹਤ ਵੀ ਮਿਲੀ ਹੈ।